ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਖੜ੍ਹੇ ਹਾਂ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ। ਮੇਲਾ ਲੱਗਿਆ ਹੋਇਆ ਭਾਰੀ ਤੇ ਇੱਥੇ ਬਹੁਤ ਹੀ ਬਹੁਤ ਹੀ ਦੁਕਾਨਾਂ ਲੱਗੀਆਂ ਹੋਈਆਂ ਨੇ। ਆਜੋ ਆਪਾਂ ਕੱਚ ਦੇ ਤੇ ਮਿੱਟੀ ਦੇ ਬਣੇ ਭਾਂਡਿਆਂ ਨੂੰ ਦੇਖਦੇ ਹਾਂ ਤੇ ਬਹੁਤ ਸੋਹਣੀ ਕਲਾਕ੍ਰਿਤੀ ਕੀਤੀ ਹੋਈ ਹੈ ਤੇ ਬਹੁਤ ਸੋਹਣੇ ਡਿਜ਼ਾਇਨ ਨੇ ਬਈ। ਤੇ ਖਰੀਦਣ ਵਾਸਤੇ ਆਜੋ ਬਈ, ਦੇਖੋ। ਆਹ ਦੇਖੋ, ਪਹਿਲਾਂ ਤਾਂ ਕੱਪ ਦੇਖੋ ਕਿੰਨੇ ਸੋਹਣੇ ਆ। ਆਹ ਦੇਖੋ ਬਈ, ਸੈੱਟ ਬਣਾਇਆ ਪੂਰਾ, ਕਿੰਨਾ ਘੈਂਟ ਆ, ਸਿਰਾ ਪੂਰੀ ਗੱਲਬਾਤ ਆ। ਤੇ ਜਿਹਨੇ ਵੀ ਬਈ ਖਰੀਦਣੇ ਆ ਤਾਂ ਬਹੁਤ ਹੀ ਸਸਤੇ ਰੇਟਾਂ ਦੇ ਵਿੱਚ ਆ। ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਮੇਲਾ ਲੱਗਿਆ ਹੋਇਆ, ਪੂਰਾ ਫਰਵਰੀ ਫਰਵਰੀ ਮਹੀਨਾ ਲੱਗਣਾ ਗਾ। ਤੇ ਇਹ ਚੌਦਾਂ ਜਨਵਰੀ ਤੋਂ ਲੈ ਕੇ ਫਰਵਰੀ ਮਹੀਨਾ ਪੂਰਾ ਲੱਗਿਆ ਹੋਇਆ। ਤੇ ਜ਼ਰੂਰ ਆ ਕੇ ਆਪਣਾ, ਆਹ ਦੇਖੋ ਬਈ, ਕੱਚ ਦੇ ਕਿੰਨੇ ਸੋਹਣੇ ਡਿਜ਼ਾਈਨਾਂ ਦੇ ਕੱਪ, ਜੱਗ, ਬਹੁਤ ਚੀਜ਼ਾਂ ਬਣਾਈਆਂ ਹੋਈਆਂ ਨੇ। ਆਹ ਤੁਹਾਨੂੰ ਇੱਕ ਇੱਕ ਚੀਜ਼ ਦਿਖਾਉਣੇ ਆ ਬਈ। ਆਹ ਦੇਖੋ ਬਈ, ਪੂਰੀ ਸਿਰਾ ਪੂਰੀ ਗੱਲਬਾਤ ਆ। ਆਹ ਦੇਖੋ, ਆਹ ਦੇਖੋ ਬਈ, ਚੀਨੀ ਦੇ ਭਾਂਡੇ। ਆਹ ਦੇਖੋ, ਪੇਠਾ ਬਣਾਇਆ ਹੋਇਆ ਹੈ। ਦੇਖੋ ਬਈ ਓਏ, ਕੱਚ ਦੇ ਵੀ ਬਣਾਏ ਹੋਏ ਨੇ, ਮਿੱਟੀ ਦੇ ਵੀ ਬਣਾਏ ਹੋਏ ਨੇ ਬਈ। ਆਹ ਦੇਖੋ, ਇੱਕ ਇੱਕ ਚੀਜ਼ ਦੇਖਣ ਵਾਲੀ ਆ ਤੇ ਲੈਣ ਵਾਲੀ ਆ, ਪੂਰੀ ਸਿਰਾ ਗੱਲਬਾਤ ਆ ਬਈ। ਆਹ ਦੇਖੋ, ਆਹ ਦੇਖੋ, ਇੱਧਰ ਦੇਖੋ ਸਹੀ। ਆਹ ਦੇਖੋ ਕਿੰਨੀ ਘੈਂਟ ਚੀਜ਼ ਬਣਾਈ ਹੋਈ ਆ। ਵਾਟਰ ਕੂਲਰ ਸਿਸਟਮ ਬਣਾਇਆ ਹੋਇਆ ਹੈਗਾ, ਦੇਖੋ ਕਿੰਨਾ ਸੋਹਣਾ ਬਣਾਇਆ ਹੋਇਆ ਹੈਗੀ ਆ ਨਾ ਪੂਰੀ ਗੱਲਬਾਤ ਬਈ। ਆਹ ਦੇਖੋ, ਜੱਗ ਬਣਾਇਆ ਹੋਇਆ ਕੱਚ ਦਾ। ਪੂਰੇ ਸੈੱਟ ਬਣਾਏ ਹੋਏ ਨੇ, ਪੂਰੇ ਸੈੱਟ ਬਣਾਏ ਹੋਏ ਨੇ। ਇੱਕ ਇੱਕ ਚੀਜ਼ ਦੇਖਣ ਦਾ ਵੀ ਨਜ਼ਾਰਾ, ਲੈ ਕੇ ਜਾਂਦਾ ਸ਼ੋਅ ਕੇਸ ਦੇ ਵਿੱਚ ਰੱਖਦੇ ਨੇ। ਆਹ ਦੇਖੋ ਬਈ, ਆਹ ਦੇਖੋ ਕਿੰਨੇ ਸੋਹਣੇ ਵਿੱਚ ਬਿਸਕੁਟ, ਭੁਜੀਆ ਕੁਝ ਵੀ ਰੱਖਣ ਵਾਸਤੇ। ਆਹ ਦੇਖੋ, ਹੈਗੀ ਆ ਨਾ ਪੂਰੀ ਗੱਲਬਾਤ, ਕਿੰਨਾ ਸੋਹਣਾ ਬਈ ਇਹ। ਬਹੁਤ ਹੀ ਸਸਤੇ ਰੇਟਾਂ ਦੇ ਵਿੱਚ ਆ ਇਹ ਪੂਰੇ ਸੈੱਟ ਮਿਲਦੇ ਨੇ। ਆਹ ਦੇਖੋ ਕਿੰਨੇ ਸੋਹਣੇ ਹੋਏ ਨੇ। ਦੇਖੋ ਬਈ, ਪੂਰੀ ਟੈਚੀ ਟਾਈਪ ਬਣਾਇਆ ਹੋਇਆ ਹੈਗਾ। ਆਹ ਦੇਖੋ, ਆਹ ਦੇਖੋ ਕਿੰਨਾ ਘੈਂਟ ਆ। ਆਹ ਤਾਂ ਸਿਰਾ ਹੀ ਪੂਰੀ ਗੱਲਬਾਤ ਆ ਬਈ। ਬਹੁਤ ਚੀਜ਼ਾਂ ਬਈ ਇੱਥੇ ਆ ਕੇ ਤੁਸੀਂ ਖਰੀਦ ਸਕਦੇ ਆ।
ਮੇਲੇ ਦੇ ਵਿੱਚ। ਆਹ ਫਰਵਰੀ ਦਾ ਮਹੀਨਾ ਗਾ, ਬਾਅਦ ਵਿੱਚ ਤਾਂ ਫਿਰ ਟੱਪ ਜਾਣਾ ਗਾ। ਤੇ ਆਹ ਦੇਖੋ ਬਈ, ਆਹ ਇੰਨੇ ਸੋਹਣੇ ਡਿਜ਼ਾਈਨਾਂ ਵਾਲੇ ਆ ਬਈ। ਆਹ ਦੇਖੋ, ਪੂਰਾ ਮੇਲਾ ਭਰਿਆ ਹੋਇਆ ਗਾ। ਬਹੁਤ ਲੋਕ ਖਰੀਦ ਕੇ ਲੈ ਕੇ ਆਉਂਦੇ ਆ, ਕਈ ਤਾਂ ਸ਼ੋਅ ਵਾਸਤੇ ਲੈ ਕੇ ਆਉਂਦੇ ਆ ਵੀ ਸ਼ੋਅ ਬਣਾਉਣ ਵਾਸਤੇ, ਠੀਕ ਆ ਨਾ, ਸ਼ੋਅ ਕੇਸ ਦੇ ਵਿੱਚ ਰੱਖ ਦਿੰਦੇ ਆ। ਉਹ ਡਿਜ਼ਾਇਨ ਡਿਜ਼ਾਈਨਾਂ ਦੀਆਂ ਚੀਜ਼ਾਂ ਬਣਾਈਆਂ ਤੇ ਬਹੁਤ ਹੀ ਸੋਹਣੀਆਂ ਲੱਗਦੀਆਂ ਨੇ। ਆਹ ਦੇਖੋ ਬਈ, ਬਹੁਤ ਸੋਹਣੇ ਸੋਹਣੇ ਮਤਲਬ ਕਿ ਭਾਂਡੇ ਬਣਾਏ ਹੋਏ ਨੇ ਬਈ। ਜ਼ਰੂਰ ਆ ਕੇ ਬਈ ਦੇਖੋ, ਆ ਕੇ ਖਰੀਦ ਕੇ ਲੈ ਕੇ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।